ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਸਮਾਂ ਹੋ ਗਿਆ, ਤੁਸੀਂ ਸਾਰੇ ਇਸ ਵੇਟ ਦੇ ਵਿੱਚ ਸੀਗੇ ਕਿ ਕਦੋਂ ਜਾ ਕੇ ਤੁਹਾਨੂੰ Master Cadre ਦੀਆਂ ਪੋਸਟਾਂ ਮਿਲਣਗੀਆਂ, ਕਦੋਂ ਤੁਸੀਂ ਵੀ ਆਪਦੇ ਜਿਹੜੇ ਸੁਪਨੇ ਨੇ ਉਹ ਪੂਰੇ ਕਰ ਪਾਓਗੇ। ਤਾਂ ਅੱਜ ਤੁਹਾਡੇ ਲਈ ਖੁਸ਼ਖਬਰੀ ਆ ਚੁੱਕੀ ਹੈ। ਜਿਨ੍ਹਾਂ ਦਾ ਟੈਟ ਪਾਸ ਹੈ, ਟੈਟ ਨੂੰ ਪਾਸ ਕਰ ਰਿਹਾ, Master Cadre ਦੀ ਤਿਆਰੀ ਕਰ ਰਹੇ ਨੇ, ਹਨਾ। ਮੈਂ ਤੁਹਾਨੂੰ ਇੱਕ ਚੀਜ਼ ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਪਹਿਲੇ ਕਹੀ ਸੀ, ਸਮਾਂ ਲੱਗ ਜਾਂਦਾ ਹੈ ਪਰ ਮੰਜ਼ਿਲ ਜ਼ਰੂਰ ਮਿਲਦੀ ਹੈ ਜਿਹੜੇ ਮਿਹਨਤ ਕਰਦੇ ਹੈ ਨਾ। ਤਾਂ ਮਿਹਨਤ ਤੁਸੀਂ ਦੇਖੀ ਹੈ ਤੁਹਾਡੀ ਯੂਨੀਅਨ ਦੀ, Master Cadre union ਲਗਾਤਾਰ ਤਿੰਨ ਚਾਰ ਸਾਲ ਡਟੀ ਰਹੀ ਮੈਦਾਨ ਦੇ ਵਿੱਚ, ਚਾਹੇ ਕਿਸੇ ਦਾ ਸਾਥ ਮਿਲਿਆ ਨਹੀਂ ਮਿਲਿਆ, ਹਨਾ, ਪਰ ਉਹਨਾਂ ਨੇ ਆਪਦੇ ਵੱਲੋਂ ਪੂਰੀ ਮਿਹਨਤ ਕੀਤੀ। ਪਹਿਲਾਂ ਹੌਲੀ ਹੌਲੀ ਚੱਲ ਰਿਹਾ ਸੀ, ਫਿਰ ਬੱਚਿਆਂ ਦਾ ਸਾਥ ਮਿਲਿਆ, ਫਿਰ ਥੋੜ੍ਹਾ ਜਿਹਾ ਤੇਜ਼ੀ ਆਈ ਹਰ ਇੱਕ ਕੰਮ ਦੇ ਵਿੱਚ, ਟੀਮ ਬਣ ਗਈ, ਤਕੜੀ ਟੀਮ, ਜਿੱਥੇ ਕਿ ਹਰ ਇੱਕ ਜਗ੍ਹਾ 'ਤੇ ਚਾਹੇ ਮੀਟਿੰਗ ਨਹੀਂ ਵੀ ਮਿਲਦੀ ਸੀ ਤਾਂ ਵੀ ਮੀਟਿੰਗ ਕਰਨ ਪਹੁੰਚਦੇ ਸੀ ਔਰ ਮੀਟਿੰਗ ਕਰਕੇ ਆਉਂਦੇ ਸੀ, ਠੀਕ ਹੈ, ਔਰ ਆਪਦੀਆਂ ਮੰਗਾਂ ਦੱਸ ਕੇ ਆਉਂਦੇ ਸੀ ਸਰਕਾਰ ਨੂੰ ਕਿ ਆਹ ਸਾਡੀਆਂ ਮੰਗਾਂ ਨੇ, ਅਸੀਂ ਇਹਦੇ ਲਈ ਪ੍ਰਦਰਸ਼ਨ ਕਰ ਰਹੇ ਹਾਂ, ਜਦੋਂ ਜੇ ਤੁਸੀਂ ਇਸ ਚੀਜ਼ਾਂ ਦੇ ਉੱਪਰ ਪੂਰੇ ਨਹੀਂ ਉਤਰੋਗੇ ਤਾਂ ਅਸੀਂ ਕੱਲ੍ਹ ਨੂੰ ਤੁਹਾਡਾ ਵਿਰੋਧ ਕਰਾਂਗੇ। ਤਾਂ ਉਸ ਤੋਂ ਬਾਅਦ ਹੁਣ ਤੁਸੀਂ ਸਭ ਤੋਂ ਪਹਿਲਾਂ ਇੱਕ ਚੀਜ਼ ਨੂੰ ਸਮਝੋ, ਜਿਹੜੀ ਚੀਜ਼ ਤੁਹਾਨੂੰ ਸਮਝਣੀ ਚਾਹੀਦੀ ਹੈ ਕਿ ਕਾਫੀ ਚੈਨਲ ਵਾਲੇ ਤੁਹਾਨੂੰ ਸੱਚ ਦੱਸ ਦਿੱਤਾ ਹੋਣਾ, ਕਾਫੀ ਚੈਨਲਾਂ ਨੇ ਨਹੀਂ ਵੀ ਦੱਸਿਆ ਹੋਣਾ। ਸਭ ਤੋਂ ਪਹਿਲਾਂ ਤੁਸੀਂ ਇੱਕ ਵੀਡੀਓ ਦੇਖ ਲਓ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਕਿ ਮੈਂ ਕਿਸ ਬਿਹਾਫ 'ਤੇ ਚੀਜ਼ ਕਹਿ ਰਿਹਾ। ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਸੁਣੋ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਵੀ ਮਿਲੇ, ਉਹਨਾਂ ਨੇ ਕਿਹਾ ਜੀ Master Cadre ਦੀਆਂ ਅਸਾਮੀਆਂ, ਉਹਦੀਆਂ ਪੋਸਟਾਂ। ਮੈਂ ਕਿਹਾ ਵੀ ਜਲਦੀ ਕੱਢਾਂਗੇ, ਫੋਨ ਨੰਬਰ ਦੇ ਦੇ, ਫਿਰ ਵੀ ਤੇਥੋਂ ਪੁੱਛ ਲਾਂਗੇ ਕਿਹੜੀ ਗੱਲ ਕਰਦਾ। ਕੋਈ ਕਹਿੰਦਾ ਜੀ ਆਹ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀਆਂ ਸਾਡੀਆਂ ਪਈਆਂ ਨੇ ਜੀ ਜਿਹੜੇ ਇੰਨੀਆਂ ਅਸਾਮੀਆਂ। ਮੈਂ ਕਿਹਾ ਵੀ ਕੱਢਾਂਗੇ, ਕਿਉਂਕਿ ਜਦੋਂ ਨੌਕ ਜੇ ਸਕੂਲ ਬਣਾਓਗੇ ਤਾਂ ਉੱਥੇ ਟੀਚਰ ਚਾਹੀਦੇ, ਹਸਪਤਾਲ ਬਣਾਓਗੇ ਉੱਥੇ ਡਾਕਟਰ, ਨਰਸਾਂ, ਸਟਾਫ ਚਾਹੀਦਾ। ਉਹ ਤੋਂ ਬਿਨਾਂ ਫਿਰ ਸਕੂਲਾਂ ਦਾ ਕੀ ਫਾਇਦਾ ਜੇ ਟੀਚਰ ਹੀ ਹੈ ਨਹੀਂ।
ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਸੁਣ ਲਿਆ ਹੋਣਾ। ਸੋ ਮਾਨ ਸਾਹਿਬ ਇਹ ਕਹਿ ਰਹੇ ਨੇ ਕਿ ਮੈਨੂੰ Master Cadre ਦੇ ਚਾਹਵਾਨ ਮਿਲੇ, ਜਿਨ੍ਹਾਂ ਦੀ ਡਿਮਾਂਡ ਸੀ ਕਿ Master Cadre ਦਾ ਪੇਪਰ ਦਿੱਤਾ ਜਾਵੇ, ਨੋਟੀਫਿਕੇਸ਼ਨ ਦਿੱਤਾ ਜਾਵੇ, ਹਨਾ। ਉਹ ਇਹ ਸਾਫ਼ ਸ਼ਬਦਾਂ ਦੇ ਵਿੱਚ ਕਹਿ ਰਹੇ ਨੇ। ਇਹ ਕਿੱਥੇ ਹੋਇਆ? ਇਹ ਤੇਰਾਂ ਤਰੀਕ ਨੂੰ, ਜਿਹੜਾ ਕਿ ਮੁਕਤਸਰ ਦੇ ਵਿੱਚ।
ਇੱਕ ਰੈਲੀ ਰੱਖੀ ਗਈ ਸੀ ਆਮ ਆਦਮੀ ਪਾਰਟੀ ਦੀ। ਉੱਥੇ ਕੁਛ ਸਾਥੀ Master Cadre ਯੂਨੀਅਨ ਦੇ ਮਾਨ ਸਾਹਿਬ ਨੂੰ ਜਦੋਂ ਕਾਫਲਾ ਜਾ ਰਿਹਾ ਸੀ, ਉਹਨਾਂ ਨੂੰ ਰੋਕ ਕੇ ਡਿਮਾਂਡ ਕੀਤੀ ਕਿ Master Cadre ਦੀਆਂ ਪੋਸਟਾਂ ਖਾਲੀ ਪਈਆਂ। ਉਸ ਤੋਂ ਬਾਅਦ ਜਿਹੜੀ ਵੀਡੀਓ ਤੁਸੀਂ ਹੁਣੇ ਦੇਖੀ ਹੈ ਸਟੇਜ ਵਾਲੀ, ਇਹ ਉੱਥੇ ਮੁਕਤਸਰ ਦੀ ਸਟੇਜ ਦੀ ਵੀਡੀਓ, ਜਿੱਥੇ ਉਹਨਾਂ ਨੇ ਇਹ ਚੀਜ਼ ਕਹੀ ਹੈ ਕਿ ਸਾਨੂੰ ਸਾਥੀ ਮਿਲੇ, ਉਹਨਾਂ ਦੀ ਆਹ ਡਿਮਾਂਡ ਸੀ, ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਨੰਬਰ ਦੇ ਦੇ, ਆਪਦਾ ਮੋਬਾਈਲ ਨੰਬਰ ਦੇ ਦੇ। ਕੁਛ ਕੁਛ ਸਾਨੂੰ ਸਮਝ ਆ ਗਿਆ, ਜੇ ਸਾਨੂੰ ਫਿਰ ਵੀ ਸਮਝਣ ਦੇ ਵਿੱਚ ਕੋਈ ਦਿੱਕਤ ਹੋਈ ਤਾਂ ਅਸੀਂ ਤੇਰੇ ਕੋਲ ਪੁੱਛ ਲਵਾਂਗੇ। ਉਸ ਤੋਂ ਬਾਅਦ ਰਾਤ ਨੂੰ ਤਕਰੀਬਨ ਨੌ ਸਾਢੇ ਨੌ ਦੇ ਤਕਰੀਬਨ ਕਾਲ ਆਉਂਦੀ ਹੈ, ਠੀਕ ਹੈ। ਕਾਲ ਦੇ ਵਿੱਚ ਇੱਕ ਵਾਰ ਫਿਰ ਤੋਂ ਸਾਰਾ ਵੇਰਵਾ ਲਿਆ ਗਿਆ, ਠੀਕ ਹੈ। ਵੇਰਵਾ ਲੈਣ ਤੋਂ ਬਾਅਦ ਹੁਣ ਜਿਹੜੀ ਫਾਈਨਲ ਡਿਸੀਜਨ ਸਰਕਾਰ ਵੱਲੋਂ ਲੈ ਲਿਆ ਗਿਆ, ਨੈਕਸਟ ਮੰਥ ਫੈਬ ਜਾਂ ਮਾਰਚ, ਫੈਬ the last end of month, ਠੀਕ ਹੈ, ਫੈਬ ਦਾ ਐਂਡ ਔਰ ਮਾਰਚ ਦੇ ਮਿਡ ਦੇ ਵਿੱਚ ਜਿਹੜਾ ਹੈ Master Cadre ਦਾ ਨੋਟੀਫਿਕੇਸ਼ਨ ਆ ਰਿਹਾ ਹੈ, ਠੀਕ ਹੈ, Master Cadre ਦਾ ਨੋਟੀਫਿਕੇਸ਼ਨ ਆ ਰਿਹਾ। ਸੋ ਤੁਹਾਡੇ ਸਾਰਿਆਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਸਾਰਿਆਂ ਦੇ ਲਈ ਬਹੁਤ ਜਿਹੜੇ ਕਾਫੀ ਸਮੇਂ ਤੋਂ ਤਿਆਰੀਆਂ ਦੇ ਵਿੱਚ ਰੁੱਝੇ ਹੋਏ ਸੀ, ਕਾਫੀ ਸਮੇਂ ਦੀ ਤਿਆਰੀਆਂ ਕਰ ਰਹੇ ਸੀ, ਜਿਹੜੇ ਸਾਨੂੰ ਫੋਨ ਕਾਲ ਕਰਦੇ ਸੀ ਕਿ Master Cadre ਦੀ ਪੋਸਟਾਂ ਕਦੋਂ ਆਉਣਗੀਆਂ, Master Cadre ਦੀ ਪੋਸਟਾਂ ਭਾਈ ਆ ਰਹੀਆਂ ਨੇ। ਮੈਂ ਤੁਹਾਨੂੰ ਪਹਿਲਾਂ ਇੱਕ ਚੀਜ਼ ਪਹਿਲਾਂ ਵੀ ਇਹ ਚੀਜ਼ ਕਲੀਅਰ ਕਰ ਦਿੱਤੀ ਸੀ ਕਿ ਪਹਿਲਾਂ ਲੈਕਚਰਰ ਕੈਡਰ ਔਰ ਫਿਰ ਬਾਅਦ ਵਿੱਚ Master Cadre ਆਊਗਾ। ਤਾਂ Master Cadre ਤੇ ਲੈਕਚਰਰ ਕੈਡਰ ਦੇ ਵਿੱਚ ਥੋੜ੍ਹੇ ਡਿਫਰੈਂਸ ਦੇ ਨਾਲ ਜਿਹੜਾ ਹੈ ਪੋਸਟਾਂ ਆ ਰਹੀਆਂ ਨੇ, ਠੀਕ ਹੈ। ਸੋ ਇਹ ਤੁਹਾਡੇ ਲਈ ਗੁੱਡ ਨਿਊਜ਼ ਹੈ ਅੱਜ ਦੇ ਲਈ, ਠੀਕ ਹੈ। ਔਰ ਇੱਕ ਚੀਜ਼ ਹੋਰ ਸਮਝੋ, ਹੁਣ ਕੁਛ ਬੱਚੇ ਇੱਥੇ ਇਹ ਵੀ ਕਹਿਣਗੇ ਕਿ ਪੀ ਐੱਸ ਟੈੱਟ ਤਾਂ ਹੋਇਆ ਨਹੀਂ, ਪੀ ਐੱਸ ਟੈੱਟ ਦਾ ਪੇਪਰ ਤਾਂ ਹੋਇਆ ਨਹੀਂ, ਤਾਂ Master Cadre ਸਰਕਾਰ ਦੇ ਰਹੀ ਹੈ। ਭਾਈ ਪੀ ਐੱਸ ਟੈੱਟ ਇੱਕ ਐਲੀਜੀਬਿਲਿਟੀ ਟੈਸਟ ਹੈ ਜਿਹੜਾ ਕਿ ਹਰ ਸਾਲ ਦੇ ਵਿੱਚ ਹਰ ਸਾਲ ਦੇ ਵਿੱਚ ਇੱਕ ਵਾਰ ਲੈਣਾ ਜ਼ਰੂਰੀ ਹੈ, ਹੈ ਨਾ। ਤਾਂ ਇੱਥੇ ਇੱਕ ਇਹ ਚੀਜ਼ ਹੈ ਕਿ ਸਤਾਈ ਤਰੀਕ ਨੂੰ ਇੱਕ ਹੀਅਰਿੰਗ ਵੀ ਜਿਹੜੀ ਸੀਗੀ ਉਹ ਕੋਰਟ ਦੀ, ਉਹ ਕੀਤੀ ਜਾਣੀ ਸੀ, ਠੀਕ ਹੈ। ਉਹਦੇ ਵਿੱਚ ਸਤਾਈ ਤਰੀਕ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਨੋਟਿਸ ਕੱਢਣਾ ਸੀਗਾ ਕਿ ਸਰਕਾਰ ਨੇ, ਪਰ ਜਿਹੜੀ ਕੱਲ੍ਹ ਦੀ ਮੀਟਿੰਗ ਸੀਗੀ ਪੰਦਰਾਂ ਤਰੀਕ ਦੀ, ਜਿਹੜੀ ਸੋਰੀ ਅੱਜ ਦੀ ਸੀ, ਅੱਜ ਤਰੀਕ ਦੀ ਜਿਹੜੀ ਪੰਦਰਾਂ ਤਰੀਕ ਦੀ ਮੀਟਿੰਗ ਸੀ, ਉਸ ਨੂੰ ਫਿਰ ਇੱਕ ਵਾਰ ਤੋਂ ਪੋਸਟਪੋਨ ਕਰ ਦਿੱਤਾ ਗਿਆ। ਥੋੜ੍ਹਾ ਥੋੜ੍ਹਾ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ, ਕਿਉਂਕਿ ਉਹ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਸਾਰੀ ਗੱਲ, ਠੀਕ ਹੈ। ਸਾਨੂੰ ਇਹ ਅਪਡੇਟ ਮਿਲ ਚੁੱਕੀ ਹੈ ਕਿ ਈ ਐਮ ਸਾਹਿਬ ਜਿਹੜੇ ਕਿ ਆਪਣੇ ਹਰਜੋਤ ਬੈਂਸ ਨੇ, ਐਜੂਕੇਸ਼ਨ ਮਿਨਿਸਟਰ, ਠੀਕ ਹੈ, ਉਹਨਾਂ ਨੇ ਪੀ ਐੱਸ ਟੈੱਟ ਦਾ ਪੇਪਰ ਲੈਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਪੀ ਐੱਸ ਟੈੱਟ ਦਾ ਪੇਪਰ ਨਹੀਂ ਲਿਆ ਜਾਵੇਗਾ। ਸਭ ਤੋਂ ਪਹਿਲਾਂ Master Cadre ਦਾ ਪੋਸਟ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਪੀ ਐੱਸ ਟੈੱਟ ਲਿਆ ਜਾਊਗਾ।
ਠੀਕ ਹੈ। ਇਹ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਉਹਨਾਂ ਨੇ ਇਹ ਚੀਜ਼ ਕਹਿ ਦਿੱਤੀ ਹੈ। ਸੋ ਇੱਕ ਵਾਰ ਫਿਰ ਤੋਂ ਜਿਹੜੇ Master Cadre ਦੀਆਂ ਪੋਸਟਾਂ ਦੀ ਡਿਮਾਂਡ ਰੱਖ ਰਹੇ ਸੀਗੇ, Master Cadre ਦੀ ਪੋਸਟਾਂ ਦੀ ਤਿਆਰੀ ਕਰ ਰਹੇ ਸੀ ਜਿਹੜੇ ਬੱਚੇ ਕਾਫੀ ਸਮੇਂ ਤੋਂ, ਜਿਨ੍ਹਾਂ ਨੇ ਇਕਿਆਲੀ ਇਕਾਹਠ ਸੈਂਤੀ ਸੌ ਚਾਰ ਦੇ ਵਿੱਚ ਅਟੈਂਪਟ ਵੀ ਦਿੱਤਾ, ਠੀਕ ਹੈ, ਔਰ ਓਵਰੇਜ ਦੇ ਨੇੜੇ ਨੇ, ਹਨਾ, ਉਹਨਾਂ ਸਾਰੇ ਸਾਥੀਆਂ ਦੇ ਲਈ ਖੁਸ਼ਖਬਰੀ ਹੈ, ਗੁੱਡ ਨਿਊਜ਼ ਹੈ ਕਿ ਤੁਹਾਡੀਆਂ Master Cadre ਦੀਆਂ ਪੋਸਟਾਂ ਆ ਰਹੀਆਂ ਨੇ। ਇਹ ਚੀਜ਼ ਦਾ ਅੰਦਾਜ਼ਾ ਨਹੀਂ ਹੈਗਾ ਕਿ ਪੋਸਟਾਂ ਦੀ ਗਿਣਤੀ ਕਿੰਨੀ ਹੋਊਗੀ। ਉਹਨਾਂ ਦੇ ਵਿੱਚ ਫਿਜ਼ੀਕਲ ਦੀ ਪੋਸਟਾਂ ਦਾ ਵੀ ਜਿਹੜਾ ਹੈ ਜ਼ਿਕਰ ਕੀਤਾ ਮਾਨ ਸਾਹਿਬ ਨੇ, ਠੀਕ ਹੈ। ਔਰ ਹੋਰ ਵੀ ਪੋਸਟਾਂ ਜਿਵੇਂ ਉਹ ਤਾਂ ਫਿਜ਼ੀਕਲ ਵਾਲੇ ਸੀ, ਫਿਜ਼ੀਕਲ ਵਾਲਿਆਂ ਨੇ ਜ਼ਿਕਰ ਕਰਤਾ, ਇਹ ਹੁਣ ਅੱਗੇ ਉਹ ਵੈਰੀਫਾਈ ਕਰਨਗੇ ਕਿ ਕਿਹੜੀ ਕਿਹੜੀਆਂ ਪੋਸਟਾਂ ਖਾਲੀ ਨੇ, ਹੈ ਨਾ। ਉਸ ਤੋਂ ਬਾਅਦ ਉਹਦੀਆਂ ਗਿਣਤੀ ਬਣਾ ਕੇ ਜਿਵੇਂ ਕਿ ਜਿੰਨੀ ਕੁ ਸਰਕਾਰ ਦੇ ਸਕਦੀ ਹੈ ਵੈਕੈਂਸੀ, ਉਨੀਆਂ ਪੋਸਟਾਂ ਜਿਹੜੀ ਹੈ ਫੈਬ ਦੇ ਮਾਰਚ ਜਦ ਤੱਕ ਜਿਹੜੀ ਹੈ ਪੋਸਟਾਂ ਉਹ ਆਉਣ ਦੇ ਚਾਂਸ ਨੜਿਨਵੇਂ ਪਰਸੈਂਟ ਬਣ ਚੁੱਕੇ ਨੇ, ਨੜਿਨਵੇਂ ਪਰਸੈਂਟ, ਠੀਕ ਹੈ। ਹੁਣ ਮੈਂ ਸਤਾਨਵੇਂ ਅਠਾਨਵੇਂ ਨਹੀਂ ਕਹਿ ਰਿਹਾ, ਨੜਿਨਵੇਂ ਪਰਸੈਂਟ ਕਹਿ ਰਿਹਾ। ਇੱਕ ਪਰਸੈਂਟ ਕੋਈ ਅੱਗੇ ਪਿੱਛੇ ਹੋ ਸਕਦਾ, ਪਰ ਪੋਸਟਾਂ ਪੀ ਐੱਸ ਟੈੱਟ ਤੋਂ ਪਹਿਲਾਂ ਆਉਣਗੀਆਂ, ਇਸ ਚੀਜ਼ ਦੀ ਪੁਸ਼ਟੀ ਹੋ ਚੁੱਕੀ ਹੈ। ਪੀ ਐੱਸ ਟੈੱਟ ਦਾ ਪੇਪਰ ਹੋ ਸਕਦਾ ਸੀ ਪਰ ਪ੍ਰੈਸ਼ਰ ਨਹੀਂ ਹੈਗਾ, ਹੈ ਨਾ। ਹੁਣ ਇੱਕ ਸਿਰਫ ਇੱਕ ਜਰੀਆ ਬਚਿਆ, ਕੋਰਟ ਕੇਸ, ਜਿਹੜਾ ਕੋਰਟ ਵਾਲਾ ਜਿਹੜਾ ਲੱਗਿਆ ਹੋਈ ਹੀਅਰਿੰਗ ਹੈਗੀ ਹੈ, ਉਹਦੇ ਵਿੱਚ ਉਹਦੇ ਥਰੂ ਕੋਈ ਨੋਟਿਸ ਹੋ ਸਕਦਾ, ਉਹਦੇ ਕਰਕੇ ਕੁਛ ਨਾ ਕੁਛ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗਾ, ਜਿਹੜੇ ਪੀ ਐੱਸ ਟੈੱਟ ਵਾਲੇ ਇਸ ਵੀਡੀਓ ਨੂੰ ਸੁਣਨਗੇ। ਸੋ ਇੱਕ ਵਾਰ ਤੁਸੀਂ ਜਿਹੜੀ ਚੀਜ਼ਾਂ ਤੁਹਾਨੂੰ ਕਹਿ ਰਹੇ, ਜਿਹੜੇ ਗਰੁੱਪਾਂ ਦੇ ਵਿੱਚ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਐਡ ਹੋਵੋ, ਉਹਨਾਂ ਗਰੁੱਪਾਂ ਨੂੰ ਜੁਆਇਨ ਕਰੋ, ਹੈ ਨਾ। ਜੇ ਤੁਸੀਂ ਤੁਹਾਨੂੰ ਲਿੰਕ ਨਹੀਂ ਮਿਲ ਰਿਹਾ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਬਾਹਠ ਅੱਠ ਸੌ ਦੋ ਛਿਆਹਠ ਚਾਰ ਸੌ ਛਿਆਨਵੇਂ ਇਸ ਨੰਬਰ ਦੇ ਉੱਪਰ ਮੈਸੇਜ ਕਰ ਲੈਣਾ WhatsApp ਦੇ ਉੱਪਰ, ਮੈਂ ਤੁਹਾਨੂੰ ਲਿੰਕ ਪ੍ਰੋਵਾਈਡ ਕਰ ਦਾਂਗਾ ਜਾਂ ਤੁਹਾਡਾ ਨੰਬਰ ਸੇਵ ਕਰਕੇ ਤੁਹਾਨੂੰ ਡਾਇਰੈਕਟ ਗਰੁੱਪ ਦੇ ਵਿੱਚ ਐਡ ਕਰ ਲੂੰਗਾ, ਠੀਕ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ WhatsApp status ਦੇ ਉੱਪਰ ਲਗਾਇਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਅਪਡੇਟ ਸਾਰੇ ਸਾਥੀ ਤੱਕ ਪਹੁੰਚ ਜਾਵੇ। ਬਹੁਤ ਜ਼ਰੂਰੀ ਅਪਡੇਟ ਹੈ, ਕਿਉਂਕਿ ਕੁਛ ਸਾਥੀ ਇਸ ਨੂੰ ਧਿਆਨ ਨਾਲ ਸੁਣਦੇ ਨਹੀਂ, ਹੈ ਨਾ। ਅੱਧੀ ਵੀਡੀਓ ਸੁਣੀ ਹੁੰਦੀ, ਉਸ ਤੋਂ ਬਾਅਦ ਪੁੱਛਣ ਲੱਗ ਜਾਣਗੇ ਕਿ Master Cadre ਦੀ ਪੋਸਟ ਆ ਜਾਣਗੀਆਂ, ਪੀ ਐੱਸ ਟੈੱਟ ਪੇਪਰ ਆਵੇਗਾ ਪਹਿਲਾਂ। ਤਾਂ ਇਹ ਚੀਜ਼ਾਂ ਤੁਸੀਂ ਪਹਿਲਾਂ ਸੁਣਿਆ ਕਰੋ, ਜਦੋਂ ਤੁਹਾਨੂੰ ਫਿਰ ਕਲੀਅਰ ਨਾ ਹੋਵੇ ਫਿਰ ਤੁਸੀਂ ਸਾਡੇ ਤੱਕ ਫੋਨ ਮੈਸੇਜ ਕਰੋ। ਸਾਡਾ ਨੰਬਰ ਦੇਣ ਦਾ ਮਤਲਬ ਇਹੀ ਹੁੰਦਾ, ਸਭ ਤੋਂ ਪਹਿਲਾਂ ਤੁਸੀਂ ਇਸ ਚੀਜ਼ ਨੂੰ ਸੁਣਿਆ ਕਰੋ, ਸੁਣੋਗੇ ਫਿਰ ਜਾ ਕੇ ਕੁਛ ਨਾ ਕੁਛ ਤੁਹਾਨੂੰ ਸਮਝ ਆਊਗਾ। ਜਦੋਂ ਸੁਣਿਆ ਹੀ ਨਹੀਂ ਤੁਸੀਂ ਕਿਸ ਤਰ੍ਹਾਂ ਦਾ ਕਿਵੇਂ ਅੰਦਾਜ਼ਾ ਲਾਓਗੇ, ਕੁਛ ਨਹੀਂ ਐਵੇਂ ਹੋਣਾ। ਤਾਂ ਇਸ ਕਰਕੇ ਪਹਿਲਾਂ ਵੀਡੀਓ ਨੂੰ ਸੁਣੋ, ਇਸ ਨੂੰ WhatsApp status ਦੇ ਉੱਪਰ ਲਗਾਇਓ, ਜੋ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਅਪਡੇਟ ਤੁਹਾਡੇ ਲਈ ਬਣਾਈ ਜਾਂਦੀ ਹੈ, ਤੁਹਾਡੇ ਤੁਹਾਨੂੰ ਇਹ ਚੀਜ਼ ਸਪਸ਼ਟ ਹੋ ਜਾਏ, ਇਸ ਲਈ ਇਹ ਅਪਡੇਟ ਬਣਾਈਆਂ ਜਾਂਦੀਆਂ। ਤਾਂ ਇਸ ਕਰਕੇ ਸਾਰੇ ਜਣੇ ਇਹਨਾਂ ਚੀਜ਼ਾਂ ਦਾ ਧਿਆਨ ਕਰਿਆ ਕਰੋ, ਕਿਉਂਕਿ ਜਦੋਂ ਵੀ ਕੋਈ ਅਪਡੇਟ ਬਣੀ ਜਾਂਦੀ ਹੈ ਤਾਂ ਬਹੁਤ ਵੈਰੀਫਾਈ ਕਰਕੇ ਫਿਰ ਅਪਡੇਟ ਬਣਾਈ ਜਾਂਦੀ ਹੈ, ਕਿਉਂਕਿ ਸਮਾਂ ਲੱਗ ਜਾਂਦਾ। ਪਰ ਸਾਨੂੰ ਹਰ ਇੱਕ ਚੀਜ਼ ਤੋਂ, ਸੋਰਸ ਤੋਂ ਨਿਊਜ਼ ਲੈਣੀ ਪੈਂਦੀ ਹੈ ਕਿ ਇਸ ਵਾਰ ਪੋਜ਼ੀਟਿਵ ਰਿਪਲਾਈ ਹੈ, ਨੈਗੇਟਿਵ ਹੈ, ਕਿ ਸਰਕਾਰ ਸਰਗਰਮ ਹੈ, ਕਿ ਸਰਕਾਰ ਵਾਕਈ ਚਾਹੁੰਦੀ ਹੈ ਪੋਸਟਾਂ ਦੇਣੀਆਂ, ਹੈ ਨਾ। ਤਾਂ ਮੈਂ ਪਹਿਲਾਂ ਬਹੁਤ ਪਹਿਲਾਂ ਪੁਸ਼ਟੀ ਕਰ ਦਿੱਤੀ ਸੀ ਕਿ ਪੋਸਟਾਂ master cadre sorry master cadre ਦੀ ਪੋਸਟਾਂ ਪੀ ਐੱਸ ਟੈੱਟ ਦੇ ਪੇਪਰ ਤੋਂ ਪਹਿਲਾਂ ਆਉਣਗੀਆਂ। ਬਾਕੀ ਉਸ ਤੋਂ ਬਾਅਦ ਆਪਾਂ ਨੂੰ ਕੋਰਟ ਕੇਸ ਦਾ, ਹੈ ਨਾ, ਜਿਹੜੇ ਰਿਟ ਪਾਈ ਉਹਦੇ ਕਰਕੇ ਥੋੜ੍ਹਾ ਜਿਹਾ ਪ੍ਰੈਸ਼ਰ ਬਣਾ ਸੀ, ਪਰ ਗਰਾਊਂਡ ਲੈਵਲ ਦਾ ਪ੍ਰੈਸ਼ਰ ਜ਼ੀਰੋ ਹੈ, ਉਹਦੇ ਕਰਕੇ ਸਮਾਂ ਡਿਲੇ ਹੋ ਗਿਆ, ਹੈ ਨਾ। ਚਲੋ ਫਿਰ ਵੀ ਅਠਾਈ ਤਰੀਕ ਨੂੰ, ਸੋਰੀ ਸਤਾਈ ਤਰੀਕ ਨੂੰ ਹੀਅਰਿੰਗ ਹੈ, ਸਤਾਈ ਤਰੀਕ ਦੀ ਹੀਅਰਿੰਗ ਦੇ ਵਿੱਚ ਆਪਾਂ ਦੇਖਾਂਗੇ ਕੀ ਬਣਦਾ। ਬਾਕੀ ਜੋ ਚੀਜ਼ ਤੁਹਾਨੂੰ ਸਪਸ਼ਟ ਤੇ ਸਾਫ਼ ਸ਼ਬਦਾਂ ਵਿੱਚ ਦੱਸਣੀ ਸੀ ਉਹ ਦੱਸ ਰਿਹਾ ਕਿ Master Cadre ਦੀਆਂ ਪੋਸਟਾਂ ਫੈਬ ਤੇ ਮਾਰਚ ਦੇ ਵਿੱਚ, ਫੈਬ ਦੇ ਐਂਡ ਤੱਕ ਜਾਂ ਮਾਰਚ ਦੇ ਮਿਡ ਤੱਕ, ਜੋ ਕਿ ਯੂਨੀਅਨ ਦਾ ਦਾਅਵਾ ਵੀ ਸੀ ਸਭ ਤੋਂ ਪਹਿਲਾਂ, ਸਟਾਰਟਿੰਗ ਤੋਂ ਪਹਿਲਾਂ ਹੀ ਉਹ ਇੱਕ ਇਹ ਕਹਿ ਰਹੇ ਸੀ ਕਿ ਛੱਬੀ ਦੇ ਸਟਾਰਟਿੰਗ ਦੇ ਵਿੱਚ ਵਿੱਚ ਅਸੀਂ ਪੋਸਟਾਂ ਲੈ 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 ਲੈਣੀ ਹੈ ਸਰਕਾਰ ਕੋਲੋਂ, ਕਿਉਂਕਿ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਦੇ ਜਾਣ ਦਾ ਸਮਾਂ, ਠੀਕ ਹੈ, ਦੋ ਹਜ਼ਾਰ ਛੱਬੀ ਤੁਸੀਂ ਨਵੰਬਰ ਦਸੰਬਰ ਤੱਕ ਗਿਣ ਲਓ ਕਿ ਸਰਕਾਰ ਕੋਲ ਕੰਮ ਕਰਨ ਦਾ ਸਮਾਂ ਹੈ। ਇਸ ਤੋਂ ਬਾਅਦ ਕੋਡ ਆਫ ਕੰਡਕਟ ਲੱਗ ਜਾਏਗਾ, ਉਸ ਤੋਂ ਬਾਅਦ ਕੋਈ ਨਵਾਂ ਨੋਟੀਫਿਕੇਸ਼ਨ, ਕੋਈ ਨਵਾਂ ਕੰਮ ਸਰਕਾਰ ਨਹੀਂ ਕਰ ਸਕਦੀ। ਜਿਹੜੇ ਚੱਲ ਰਹੇ ਨੇ ਕੰਮ ਉਸ ਨੂੰ ਉਸ ਨੂੰ ਬਸ ਉਹੀ ਜਿਹੜੇ ਨੇ ਉਹ ਚੱਲਣਗੇ, ਨਵਾਂ ਕੰਮ ਕੋਈ ਨਹੀਂ ਕਰ ਸਕਦੀ। ਇਹਦੇ ਕਰਕੇ ਇਹੀ ਸਮਾਂ ਸਾਰੀਆਂ ਚੀਜ਼ਾਂ ਦੇਣ ਦਾ, ਸਾਰੀ ਚੀਜ਼ਾਂ ਜੁਆਇਨਿੰਗ ਹੋਣ ਦਾ, ਜਾਂ ਸਾਰਾ ਤੁਹਾਡੇ ਸਾਰਿਆਂ ਨੂੰ ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ, ਹੈ ਨਾ। ਤਾਂ ਇਹ ਚੀਜ਼ਾਂ ਦੇ ਉੱਪਰ ਗੌਰ ਕਰਿਓ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।